ਤਲਵੰਡੀ ਸਾਬੋ ਦੀਆਂ ਹੋਣ ਜਾ ਰਹੀਆਂ ਨਗਰ ਕੌਂਸਲ ਚੋਣਾਂ ਦਾ ਚੋਣ ਪ੍ਰਚਾਰ ਹੈ ਜਿਹੜਾ ਸਿਖਰਾਂ ਤੇ ਆ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਅਤੇ ਵਰਕਰਾਂ ਵੱਲੋਂ ਚੋਣ ਪ੍ਰਚਾਰ ਹੈ ਜਿਹੜਾ ਉਹ ਤੇਜ਼ ਕੀਤਾ ਜਾ ਰਿਹਾ ਹੈਗਾ ਤੇ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਤੇ ਉਮੀਦਵਾਰਾਂ ਵੱਲੋਂ ਘਰ-ਘਰ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ ਤੇ ਆਪੋ ਆਪਣੇ ਉਮੀਦਵਾਰਾਂ ਨੂੰ ਵੋਟ ਪਾਉਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ। ਤਲਵੰਡੀ ਸਾਬੋ ਦੇ ਵਾਰਡ ਨੰਬਰ ਤੇਰਾਂ ਦੇ ਉਮੀਦਵਾਰ ਸਵਿੰਦਰ ਕੌਰ ਚੱਠਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਵਾਰਡ ਨੰਬਰ ਤੇਰਾਂ ਤੋਂ ਚੋਣ ਲੜ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਵਿੰਦਰ ਕੌਰ ਚੱਠਾ ਦੇ ਸੁਪੁੱਤਰ ਸੁਖਵੀਰ ਸਿੰਘ ਚੱਠਾ ਖੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ।
ਜੀ ਸੁਖਬੀਰ ਜੀ, ਨਗਰ ਕੌਂਸਲ ਚੋਣਾਂ ਦਾ ਜਿਹੜਾ ਸਿਲਸਿਲਾ ਹੈਗਾ ਸਿਖਰਾਂ ਤੇ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ?
ਮੈਂ ਸਾਰਿਆਂ ਨਾਲੋਂ ਪਹਿਲਾਂ ਅੰਮ੍ਰਿਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਅੱਜ ਸਾਡੇ ਮੇਰੇ ਮਾਤਾ ਸ਼ਵਿੰਦਰ ਕੌਰ ਚੱਠਾ ਜੀ, ਜਿਹੜੇ ਵਾਰਡ ਨੰਬਰ ਤੇਰਾਂ ਤੋਂ ਇਲੈਕਸ਼ਨ ਲੜ ਰਹੇ ਆ, ਤੁਸੀਂ ਸਾਡੀ ਕਵਰਿੰਗ ਕਰਨ ਆਏ ਹੋ, ਤਹਿ ਦਿਲੋਂ ਧੰਨਵਾਦ। ਤੇ ਮੈਂ ਵਿਸ਼ਵਾਸ ਦਿਵਾਉਣਾ ਹੈ ਵਾਰਡ ਨੰਬਰ ਤੇਰਾਂ ਦੇ ਵਾਸੀਆਂ ਨੂੰ ਕਿ ਮੇਰੇ ਮਾਤਾ ਜੀ ਸ਼ਵਿੰਦਰ ਕੌਰ ਚੱਠਾ ਪਹਿਲਾਂ ਇੱਥੋਂ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਰਹੇ ਨੇ ਤੇ ਉਸ ਤੋਂ ਬਾਅਦ ਇੱਕ ਵਾਰ ਫੇਰ ਐਮਸੀ ਰਹੇ ਨੇ ਤੇ ਫੇਰ ਤੀਜੀ ਵਾਰ ਇੱਥੋਂ ਐਮਸੀ ਦਾ ਚੋਣ ਲੜਨ ਜਾ ਰਹੇ ਨੇ। ਤੇ ਮੈਂ ਵਾਰਡ ਵਾਸੀਆਂ ਨੂੰ ਮੇਰੀ ਮਾਤਾ ਜੀ ਕੰਨੀਓਂ ਵਿਸ਼ਵਾਸ ਦਿਵਾਉਣਾ ਕਿ ਸਾਡੇ ਦਰਵਾਜ਼ੇ ਸਦਾ ਖੁੱਲ੍ਹੇ ਰਹਿਣਗੇ। ਵੋਟਰ ਸਪੋਰਟਰਾਂ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਕਿ ਇਸ ਵਾਰਡ ਦਾ ਕੋਈ ਕੰਮ ਰਹਿ ਜਾਊਗਾ। ਤਾਂ ਕਰਕੇ ਇਸ ਵਾਰਡ ਦੇ ਸਾਰੇ ਵੋਟਰਾਂ ਨੂੰ ਬੇਨਤੀ ਹੈ ਕਿ ਮੇਰੇ ਮਾਤਾ ਸ਼ਵਿੰਦਰ ਕੌਰ ਚੱਠਾ ਜੀ ਦੀ ਹੁੰਮ ਹੁਮਾ ਕੇ ਮਦਦ ਕਰਨ।
ਕੀ ਲੱਗਦਾ ਵੀ ਜਿਹੜੇ ਮੰਨ ਲਓ ਵਾਰਡ ਦੇ ਲੋਕਾਂ ਦੀਆਂ ਮੁਸ਼ਕਲਾਂ ਨੇ, ਜੇ ਸੀਵਰੇਜ ਦੀ ਗੱਲ ਕੀਤੀ ਜਾਵੇ, ਲੀਕੇਜ ਬਹੁਤ ਜ਼ਿਆਦਾ ਹੁੰਦੀ ਹੈ, ਕੀ ਕਹਿਣਾ ਚਾਹੁੰਦੇ?
ਇਹ ਅਣਗਹਿਲੀਆਂ ਜੀ, ਇਹ ਬਹੁਤ ਵੱਡੀਆਂ। ਅਸੀਂ ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਕਾਂਗਰਸ ਪਾਰਟੀ ਦੀ ਹਮਾਇਤ ਕਰੋ, ਕਿਉਂਕਿ ਇੱਥੇ ਜੇ ਬਹੁਮਤ ਕਾਂਗਰਸ ਦਾ ਆਉਂਦਾ ਤਾਂ ਜਿਹੜਾ ਇੱਥੇ ਪ੍ਰਧਾਨ ਪ੍ਰੈਜ਼ੀਡੈਂਟ ਹੋਊਗਾ, ਵਾਈਸ ਪ੍ਰੈਜ਼ੀਡੈਂਟ, ਐਮਸੀ ਹੋਣਗੇ, ਉਹ ਫਿਰ ਆਪ ਮੋਢੀ ਸਾਰੇ ਅੱਗੇ ਹੋ ਕੇ ਇਹਨਾਂ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਨਗੇ। ਇਹੀ ਪਹਿਲਾਂ ਪ੍ਰੋਬਲਮ ਆਈ ਹੈ, ਕਿਉਂਕਿ ਇਹ ਜਦੋਂ ਮੇਰੇ ਮਾਤਾ ਜੀ ਇੱਥੇ ਪ੍ਰੈਜ਼ੀਡੈਂਟ ਸੀਗੇ, ਤੁਸੀਂ ਮੈਥੋਂ ਨਹੀਂ, ਇਹ ਲੋਕਾਂ ਤੋਂ ਪੁੱਛੋ ਵੀ ਇਹ ਸ਼ਹਿਰ ਦੀ ਸਫਾਈ ਕਿਵੇਂ ਕੀਤੀ ਜਾਂਦੀ ਸੀ।
ਕਿਸ ਤਰ੍ਹਾਂ ਦਾ ਹੁੰਗਾਰਾ?
ਹੰਗਾਰਾ ਬਾਬੇ ਦੀ ਬਹੁਤ ਵਧੀਆ ਕਿਰਪਾ ਹੈ। ਆਉਣ ਵਾਲੀ ਇੱਕੀ ਤਰੀਕ ਨੂੰ ਸਾਰਿਆਂ ਨਾਲੋਂ ਵੱਧ ਲੀਡ ਤੇ ਸਾਡਾ ਵਾਰਡ ਨੰਬਰ ਤੇਰਾਂ ਮੇਰੀ ਮਾਤਾ ਸ਼ਵਿੰਦਰ ਕੌਰ ਚੱਠਾ ਨੂੰ ਵੋਟਾਂ ਦੀ ਵੱਡੀ ਲੀਡ ਨਾਲ ਜਿਤਾਊਗਾ। ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।
ਬੋਲੇ ਸੋਨਿਹਾ।
ਕਰਿਓ ਬਾਈ ਜੀ, ਅੱਧੀ ਰਾਤ ਹਾਜ਼ਰ ਹੋਵਾਂਗੇ, ਪਤਾ ਹੀ ਆ ਤੁਹਾਨੂੰ।
ਇਹ ਆਪਣੇ ਨਾਲ ਹੀ ਆਪਣਾ ਪਰਿਵਾਰ ਹੀ ਹੈ।
ਨੌ ਵਜੇ।
ਸਪੋਰਟ ਜ਼ਰੂਰ ਕਰਿਓ ਬੀਬੀ, ਸਪੋਰਟ ਕਰਿਓ ਜ਼ਰੂਰ। ਮੇਰੇ ਮਾਤਾ ਜੀ ਲੜ ਰਹੇ ਜੀ ਚੋਣ ਕਾਂਗਰਸ ਪਾਰਟੀ ਕੰਨੀ, ਚੋਣ ਨਿਸ਼ਾਨ ਸਾਡਾ ਟਰੈਕਟਰ ਹੈ। ਕਰਿਓ ਮਾਤਾ ਖਿਆਲ ਰੱਖਿਓ ਬਈ। ਕਰਿਓ ਮਾਤਾ ਜੀ, ਕੋਈ ਗੱਲ ਨਹੀਂ, ਪਾਰਟੀ।